ਜਦੋਂ ਅਸੀਂ ਗੁਰਦੁਆਰਾ ਸਾਹਿਬ ਅੰਦਰ ਆਉਂਨੇ ਆ ਨਾ ਜੀ ਹੱਥ ਜੋੜ ਲੈਂਦੇ ਹਾਂ ਨਾ ਕਿਉਂ ਜੋੜਨੇ ਆ ਸਦੀਆਂ ਤੋਂ ਜੋੜ ਰਹੇ ਆ ਕਿ ਜਦੋਂ ਅਸੀਂ ਖੱਥ ਹੱਥ ਜੋੜ ਦਿੱਤੇ ਇਹਦਾ ਅੰਤਰੀ ਭਾਵ ਇਹ ਵੇ ਕਿ ਬੰਦੇ ਦੇ ਹੱਥ 'ਚ ਬੜੀ ਤਾਕਤ ਜੀ ਹੈ ਨਾ ਮਹਾਰਾਜ ਕਹਿੰਦੇ ਜਦੋਂ ਖੱਥ ਐ ਖੋਲ ਕੇ ਤੇ ਮੇਰਾ خیال ਗੁਰੂ ਕੋਲ ਹੱਥ ਜੋੜ ਕੇ ਆਣੇ ਚਾਹੀਦੇ ਨੇ ਆ ਇਸ ਤਾਨੇ ਕਰਕੇ ਆਉਣਾ ਚਾਹੀਦਾ ਵਿਥਰਾ ਕੇ ਬੰਦਾ ਇਸ ਤਾਨੇ ਆ ਕੇ ਆਉਂਦਾ ਨਾ ਕਈ ਇਸ ਤੈ ਖਲੋਤੇ ਰਹਿੰਦੇ ਆ ਖਿਮਾ ਕਰਿਓ ਹੱਥ ਜੋੜ ਦਿੱਤੇ ਹੱਥ ਜੋੜਨ ਦਾ ਮਤਲਬ ਹੈ ਮੇਰੇ ਹੱਥ 'ਚ ਕੋਈ ਤਾਕਤ ਨਹੀਂ ਮੈਂ ਖਾਲੀ ਹੱਥ ਆ ਯਾ ਯਾਦ ਰੱਖਿਓ ਜਦੋਂ ਪੁਲਿਸ ਵਾਲੇ ਪੈਂਦੇ ਹਨ ਨਾ ਉਹ ਪਹਿਲਾਂ ਹੱਥਾਂ ਨੂੰ ਪੈਂਦੇ ਆ ਆ ਜਦੋਂ ਫੜਦੇ ਆ ਕੀ ਕਰਦੇ ਆ ਜੀ ਪਹਿਲਾਂ ਹੱਥ ਹੀ ਪਿੱਛੇ ਕਰਦੇ ਆ ਨਾ ਕਿਉਂਕਿ ਬੰਦਾ ਹੱਥ ਨਾਲ ਬਹੁਤ ਕੁਝ ਕਰ ਸਕਦਾ ਉਹ ਹੱਥਾਂ ਨੂੰ ਪਹਿਲਾਂ ਨੂੜਦੇ ਆ ਯਾਦ ਰੱਖਿਓ ਜਦੋਂ ਸਿੱਖ ਆਪਣੇ ਦੋਨੋਂ ਹੱਥ ਅੰਦਰੋਂ ਨੂੜ ਕੇ ਨੂੜ ਕੇ ਦਰ ਤੇ ਬੰਨ ਕੇ ਆਉਂਦਾ ਹੈ ਇਹਦਾ ਕੇਵਲ ਬਾਹਰ ਮੁਖੀ ਨਹੀਂ ਇਹਦਾ ਅੰਤਰੀਵ ਅਰਥ ਹੈ ਵੀ ਸਤਿਗੁਰੂ ਮੇਰੇ ਕੋਲ ਕੋਈ ਤਾਕਤ ਨਹੀਂ ਮੈਂ ਸਭ ਕੁਝ ਤੇਰੇ ਸਮਰਪਿਤ ਕਰ ਦਿੱਤਾ ਹੈ